ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਤੀਜਾ। ਹਾਜੀ ਸੱਚਾ ਸੱਚ ਤੂੰ ਸਭ ਕਿਛ ਤੇਰੇ ਚੀਰੇ, ਲਖ ਚੁਰਾਸੀ ਤਰਸਦੇ ਫਿਰੇ ਬਿਨ ਗੁਰ ਭੇਟੇ ਪੀਰੇ। ਹਾਜੀਓ ਬਖਸ਼ੇ ਬਖਸ਼ ਲੈ ਸੁਖ ਸਦਾ ਸਰੀਰੇ, ਗੁਰ ਪ੍ਰਸਾਦੀ ਸੇਵ ਕਰੀ ਸਦ ਗੈਰ ਗੰਭੀਰੇ। ਮਨ ਮੇ ਨਾਮ ਰਤੇ ਸੁਖ ਹੋਏ, ਗੁਰਮਤਿ ਨਾਮ ਸਲਾਹੀ ਦੂਜਾ ਬਨਾ ਕੋਈ। ਰਹਾਉ। ਧਰਮ ਰਾਇ ਨੂੰ ਹੁਕਮੈ ਦਾ ਸੱਚਾ ਧਰਮ ਵਿਚਾਰ, ਦੂਜੇ ਪਾਏ ਦੁਸ਼ਟ ਆਤਮਾ ਉਤਰੀ ਸਰਕਾਰ। ਅਧਿਆਤਮੀ ਹਾਰ ਗੁਣ ਤਾਸ ਮਨ ਜਪ ਏਕ ਮੋਰਾ, ਤਿਨ ਕੀ ਸੇਵਾ ਧਰਮ ਰਾਇ ਕਰੇ ਤਨ ਸਵਾਰਨਹਾਰ। ਮਨ ਕੇ ਬਿਕਾਰ ਮਨ ਤਜੇ, ਮਨ ਚੂਕੇ ਮੋਹ ਮਾਨ। ਆਤਮ ਰਾਮ ਪਛਾਣ ਸਹਿਜ ਨਾਮ ਸਮਾਨ, ਬਿਨ ਸਾਧ ਗੁਰ ਮੁਕਤ ਨਾ ਪਾਈਏ ਮਨ ਫਿਰੇ ਦੀਵਾਨ। ਸ਼ਬਦ ਨ ਚੀਨੇ ਕਥਨੀ ਬਦੀ ਕਰ ਵੇਖਿਆ ਮਾਇ ਸਮਾਨ। ਸਭ ਕਿਛ ਆਪੇ ਆਪੇ ਦੂਜਾ ਨਾ ਕੋਏ, ਜੋ ਬੁਲਾਏ ਤੁਮ ਬੋਲੀਏ ਜਹਾਂ ਆਪ ਬੁਲਾਏ ਸੋਏ। ਗੁਰਬਾਣੀ ਬ੍ਰਹਮ ਸ਼ਬਦ ਮਿਲਾਵਾ ਹੋਏ, ਨਾਨਕ ਨਾਮ ਸਮਾਲ ਤੂੰ ਜਿਸ ਸੇਵਿਐ ਸੁਖ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।